ਦੇਖ ਰਹੇ ਹੋ ਜਨ ਹિત ਐਸ਼ੀ ਤੇ ਮੈਂ ਹਾਂ ਤੁਹਾਡੇ ਨਾਲ ਜਸਵੀਰ ਗਾਰਜਦ ਸੀ ਇਲਾਕਾ ਰਾਮਬਾਗ ਵਿਖੇ ਕਾਫੀ ਦੇਰ ਤੋਂ ਆਉਣ ਜਾਣ ਵਾਲੇ ਲੋਕ ਰੇੜੀਆਂ ਅਤੇ ਦੁਕਾਨਾਂ ਵਾਲਿਆਂ ਦੇ ਹੱਥੋਂ ਕਾਫੀ ਜ਼ਿਆਦਾ ਪਰੇਸ਼ਾਨ ਸਨ ਕਿਉਂਕਿ ਇੱਥੇ ਜ਼ਿਆਦਾਤਰ ਟ੍ਰੈਫਿਕ ਜਮਹੀ ਲੱਗੇ ਰਹਿੰਦੇ ਸੀ ਰਸਤੇ ਦੇ ਵਿੱਚ ਆਉਣ ਜਾਣ ਦੀ ਕਾਫੀ ਜ਼ਿਆਦਾ ਤੰਗੀ ਹੁੰਦੀ ਸੀ ਅੱਜ ਇੱਥੇ ਐਸਪੀ ਅਮਨਦੀਪ ਕੌਰ ਪਹੁੰਚੇ ਨੇ ਉਹਨਾਂ ਨੇ ਮੌਕੇ ਤੇ ਹੀ ਜਾਇਜ਼ਾ ਲਿਆਏ ਜਿਸ ਦੀਆਂ ਤਸਵੀਰਾਂ ਵੀ ਅਸੀਂ ਸਕਰੀਨ ਤੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਉਹਨਾਂ ਨੇ ਕਿਹਾ ਹੈ ਕਿ ਦੁਕਾਨਾਂ ਦੇ ਬਾਹਰ ਰੱਖੇ ਹੋਏ ਸਮਾਨ ਦੇ ਕਾਰਨ ਰਸਤਾ ਜ਼ਿਆਦਾਤਰ ਜਾਮ ਹੋ ਜਾਂਦਾ ਹੈ ਔਰ ਜਾਣ ਵਾਲੇ ਲੋਕਾਂ ਨੂੰ ਕਾਫੀ ਜ਼ਿਆਦਾ ਤੰਗੀ ਹੁੰਦੀ ਹੈ ਲੋਕਾਂ ਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਉਹਨਾਂ ਨੇ ਰੀੜੀਆਂ ਅਤੇ ਫੜੀਆਂ ਵਾਲਿਆਂ ਨੂੰ ਰੀੜੀਆਂ ਅਤੇ ਫੜੀਆਂ ਲਗਾਉਣ ਦਾ ਸਹੀ ਤਰੀਕਾ ਦੱਸਿਆ ਉਹਨਾਂ ਨੇ ਰੀੜੀਆਂ ਵਾਲਿਆਂ ਨੂੰ ਇਹ ਵੀ ਗੱਲ ਕਹੀ ਹੈ ਕਿ ਉਹ ਰੀੜੀ ਦੇ ਨਾਲ ਇੱਕ ਡਸਟਬਿਨ ਵੀ ਜ਼ਰੂਰ ਰੱਖਣ ਤਾਂ ਕਿ ਆਲੇ ਦੁਆਲੇ ਗੰਦਗੀ ਨਾ ਫੈਲੇ ਸਫਾਈ ਦਾ ਉਚੇਚੇ ਤੌਰ ਤੇ ਧਿਆਨ ਰੱਖਿਆ ਜਾਵੇ ਇਹ ਵੀ ਜਾਣਕਾਰੀ ਸਾਂਝੀ ਕਰਦੀ ਹੈ ਕਿ ਉਹਨਾਂ ਦੇ ਨਾਲ ਕਾਰਪੋਰੇਸ਼ਨ ਦੀ ਇੱਕ ਗੱਡੀ ਵੀ ਸੀ ਜੋ ਮੌਕੇ ਤੇ ਹੀ ਦੁਕਾਨਾਂ ਦੇ ਬਾਹਰ ਪਏ ਹੋਏ ਫालतू ਸਮਾਨ ਨੂੰ ਚੁੱਕ ਕੇ ਗੱਡੀ ਦੇ ਵਿੱਚ ਸੋਟ ਰਹੀ ਸੀ ਐਸਪੀ ਅਮਨਦੀਪ ਕੌਰ ਹੋਰਾਂ ਨੇ ਕਿਹਾ ਹੈ ਕਿ ਜੇਕਰ ਦੁਕਾਨਾਂ ਜਾਂ ਰੇੜੀ ਵਾਲਿਆਂ ਨੇ ਆਪਣੀਆਂ ਦੁਕਾਨਾਂ ਜਾਂ ਫਿਰ ਰੇੜੀਆਂ ਦੇ ਬਾਹਰ ਸਮਾਨ ਸਹੀ ਤਰੀਕੇ ਨਾਲ ਨਹੀਂ ਰੱਖਿਆ ਤਾਂ ਉਹਨਾਂ ਤੇ ਮੌਕੇ ਤੇ ਹੀ ਬਣਦੀ ਕਾਰਵਾਈ ਕੀਤੀ ਜਾਵੇਗੀ ਇਸ ਸਬੰਧ ਦੇ ਵਿੱਚ ਐਸਪੀ ਅਮਨਦੀਪ ਕੌਰ ਹੋਰਾਂ ਨੇ ਹੋਰ ਕੀ ਕੁਝ ਕਿਹਾ ਤੁਹਾਡੇ ਨਾਲ ਵੀ ਸਾਂਝਾ ਕਰ ਰਹੇ ਹਾਂ ਬਾਜ਼ਾਰ ਦੀ ਸੜਕ ਦੇ ਆਲੇ ਦੁਆਲੇ ਜਿਹੜਾ ਫਾਲਤੂ ਵਾਹਨ ਤੇ ਰੇੜੀਆਂ ਖੜੇ ਹੁੰਦੇ ਆ ਦੇ ਬਾਰੇ ਸਾਨੂੰ ਐਕਚੁਅਲੀ ਜਿਹੜੇ ਕਾਫੀ ਸਮੇ ਤੋਂ ਰਾਮ ਬਾਗ ਜਿਹੜੀ ਆ ਸਬਜ਼ੀ ਮੰਡੀ ਹੈਗੀ ਉਹਦੇ ਬਾਹਰ-ਬਾਰ ਜਿਹੜੀ ਰੋਡ ਸੀਗੀ ਕਾ ਬਹੁਤ ਸਾਰੀਆਂ ਰੇੜੀਆਂ ਫਰੂਟ ਦੀਆਂ ਰੇੜੀਆਂ ਸੀਗੀਆਂ ਤੇ ਕੁਝ ਦੁਕਾਨਾਂ ਵੀ ਦੀਆਂ ਜਿਨ੍ਹਾਂ ਨੇ ਇਨਕ੍ਰੋਜਮੈਂਟ ਕੀਤੀ ਹੋਈ ਜੀ ਜਦੋਂ ਅਸੀਂ ਆਉਂਦੇ ਸੀ ਕਿ ਤੇ ਰੇੜੀਆਂ ਵਾਲੇ ਵੇਖ ਕੇ ਸਾਨੂੰ ਭੱਜ ਜਾਂਦੇ ਸੀਗੇ ਅੱਜ ਕਾਰਪੋਰੇਸ਼ਨ ਦੇ ਨਾਲ ਪੂਰੀ ਕਾਰਪੋਰੇਸ਼ਨ ਦੀ ਟੀਮ ਸਾਡੇ ਨਾਲ ਆ ਔਰ ਸਾਡੀ ਕੋਸ਼ਿਸ਼ ਇਹ ਹੋ ਸੀਗੀ ਕਿ ਇਹ ਕੁਝ ਜਗ੍ਹਾ ਜਿਹੜੀਆਂ ਖਾਲੀ ਹੈਗੀਆਂ ਸੀਗੀਆਂ ਜਿਹਦੇ ਵਿੱਚ ਬਹੁਤ ਸਾਰਾ ਕੁਝ ਕੀ ਕਹਿੰਦੇ ਆ ਈ ਰਿਕਸ਼ਾ ਜਾਂ ਰਿਕਸ਼ੇ ਵਗੈਰਾ ਜਿਹੜੀ ਪੈਂਟਿੰਗ ਪੈਂਟਿੰਗ ਵਗੈਰਾ ਕਰਦੇ ਸੀਗੇ ਤੇ ਸਾਡੀ ਕੋਸ਼ਿਸ਼ ਇਹ ਸੀ ਕਿ ਉਹਨੂੰ ਇੱਕ ਸਹੀ ਤਰ੍ਹਾਂ ਤਰੀਕੇ ਨਾਲ ਉਹਨੂੰ ਕੀਤਾ ਜਾਵੇ ਤਾਂ ਜੋ ਜਿਹੜੀਆਂ ਰੇੜੀਆਂ ਉੱਥੇ ਖੜੀਆਂ ਹੋ ਸਕਣ ਕਿਉਂਕਿ ਜਦੋਂ ਸ਼ਾਮ ਦੇ 6 ਤੋਂ 7 ਵਜੇ ਦਾ ਟਾਈਮ ਹੁੰਦਾ ਸ਼ਾਮ ਦਾ ਰਾਤ ਦਾ ਟਾਈਮ ਹੁੰਦਾ ਬਹੁਤ ਸਾਰੀਆਂ ਰੇੜੀਆਂ ਜਿਹੜੀਆਂ ਰੋਡ ਤੇ ਆ ਜਾਂਦੀਆਂ ਔਰ ਬੱਸ ਸਟੈਂਡ ਤੋਂ ਲੈ ਕੇ ਰਾਮਬਾਗ ਤੱਕ ਜਿਹੜਾ ਕਾਫੀ ਜਿਹੜੀਆਂ ਚੀਜ਼ਾਂ ਸੀਗੀਆਂ ਮਤਲਬ ਸਿੰਗਲ ਇੱਕ ਰੋਡ ਬਣ ਜਾਂਦੀ ਸੀਗੀ ਤੋਂ ਮੈਂ ਕਾਫੀ ਦਿਨਾਂ ਤੋਂ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨਾਲ ਵੀ ਮੈਂ ਗੱਲ ਕੀਤੀ ਸੀਗੀ ਔਰ ਕਾਰਪੋਰੇਸ਼ਨ ਦੀ ਟੀਮ ਦੇ ਨਾਲ ਵੀ ਅੱਜ ਗੱਲ ਕਰਕੇ ਔਰ ਸਾਡੀ ਇਹੋ ਹੀ ਕੋਸ਼ਿਸ਼ ਹੈਗੀ ਆ ਕਿਉਂਕਿ ਰੇੜੀਆਂ ਵਾਲਿਆਂ ਜਿੰਨੇ ਵੀ ਦੁ ਇਹਨਾਂ ਦਾ ਰੁਜ਼ਗਾਰ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹਨਾਂ ਨੇ ਵੀ ਆਪਣੇ ਪਰਿਵਾਰ ਨੂੰ ਪਾਲਣਾ ਔਰ ਸਾਡੀ ਕੋਸ਼ਿਸ਼ ਇਹੋ ਹੀ ਆ ਵੀ ਕੋਈ ਵੀ ਹਰਟ ਨਾ ਹੋਵੇ ਔਰ ਪ੍ਰੋਪਰ ਇੱਕ ਸਾਰਿਆਂ ਨੂੰ ਜਗ੍ਹਾ ਦਿੱਤੀ ਜਾਵੇ ਜਿਦੇ ਵਿੱਚ ਉਹ ਆਰਾਮ ਨਾਲ ਆਪਣੀ ਜਿਹੜੀ ਆ ਉਹਨਾਂ ਦਾ ਉਹਨਾਂ ਦਾ ਆਪਣੀ ਵੀ ਜਿਹੜੀ ਸੇਲ ਹੋ ਸਕੇ ਔਰ ਸਾਡੇ ਵਾਸਤੇ ਵੀ ਇਹ ਹੈ ਕਿ ਰੋਡ ਜਿਹੜੀ ਬਲੌਕ ਨਾ ਹੋਵੇ ਜਿਹੜਾ ਵੀ ਕਸਟਮਰ ਕੋਈ ਵੀ ਸਮਾਨ ਜਾਂ ਫਰੂਟ ਵਗੈਰਾ ਲੈਣ ਆਉਂਦਾ ਉਹ ਆਪਣੀ ਗੱਡੀ ਜਿਹੜੀ ਪਾਰਕ ਕਰਕੇ ਆਰਾਮ ਨਾਲ ਉਹ ਜਿਹੜੀ ਆਪਣੀ ਚੀਜ਼ ਲੈ ਸਕਦਾ ਮੈਮ ਕਿਸ ਤਰ੍ਹਾਂ ਦੀ ਡਾਇਰੈਕਸ਼ਨ ਦੇ ਵਿੱਚ ਰੇੜੀਆਂ ਲਾਉਣ ਵਾਸਤੇ ਕਿਹਾ ਗਿਆ ਹੈ ਦੇਖੋ ਇਹ ਜਿਹੜੀਆਂ ਰਾਮ ਬਾਗ ਦੇ ਕੁਝ ਏਰੀਏ ਹੈਗੇ ਆ ਜਿਹੜੀਆਂ ਰੋਡ ਤੋਂ ਹਟ ਕੇ ਰੋਡ ਤੋਂ ਜਿਹੜੀ ਆ ਵਾਈਡੀਆਂ yellow lane ਹੈਗੀ ਆ ਉਹ ਤੋਂ ਕਾਫੀ ਪਿੱਛੇ हट ਕੇ ਤਾਂ ਜੋ ਜਿੱਥੇ ਗੱਡੀ ਵੀ ਆਣਗੇ ਜਾਂ ਕਾਰ ਰਜਕਾਰ ਹੋਗੀ ਚਾਹੇ ਟੂ-ਵੀਲਰਸ ਹੋ ਗਿਆ ਮੋਟਰਸਾਈਕਲ ਵਗੈਰਾ ਉਹ ਲਾ ਸਕਣ ਤਾਂ ਜੋ ਜਿਹੜੀ ਸਾਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਾ ਆਵੇ ਇਸੇ ਤਰ੍ਹਾਂ ਜਿਹੜੇ ਜਿੰਨੇ ਵੀ ਦੁਕਾਨਦਾਰਾ ਜਿਨ੍ਹਾਂ ਦੇ ਸਾਈਕਲਸ ਵਗੈਰਾ ਹੈਗੇ ਆ ਔਰ ਫਰੂਟ ਵਾਲੀਆਂ ਦੁਕਾਨਾਂਵਾਂ ਹੋਰ ਵੀ ਇੱਥੇ ਇਲੈਕਟ੍ਰੋਨਿਕਸ ਵਾਲੀਆਂ ਵੀ ਸ਼ਾਪਸ ਹੈਗੀਆਂ ਹਨ ਜਿਨ੍ਹਾਂ ਨੂੰ ਸਾਡੇ ਵੱਲੋਂ ਹਦਾਇਤ ਕੀਤੀ ਗਈ ਹੈ ਕਿ ਜਿਹੜੀਆਂ ਸਮਾਨ ਆ ਉਹ ਆਪਣੇ ਦੁਕਾਨਾਂ ਦੇ ਅੰਦਰ ਰੱਖਣ ਤਾਂ ਜੋ ਜਿਹੜੇ ਫੁੱਟਪਾਥ ਖਾਲੀ ਰਹਿਣ ਜੇ ਕੋਈ ਆਉਂਦਾ ਵੀ ਹੈ ਕਸਟਮਰ ਆਪਣਾ ਔਰ ਆਰਾਮ ਦੇ ਨਾਲ ਜਿਦੇ ਨਾਲ ਸਾਡੀ ਜਿਹੜੀਆਂ ਰੋਡਸ ਆ ਉਹ ਕਲੀਅਰ ਹੋਣਗੀਆਂ ਜਾਮ ਨਾ ਲੱਗੇ ਕਿਸੇ ਤਰ੍ਹਾਂ ਦਾ ਕਿੰਨਾ ਕੋ ਕਾਪਰੇਟ ਕਰ ਲੈਂਦੇ ਨੇ ਜਿਹੜੇ ਲੋਕ ਦੁਕਾਨਾਂ ਵਾਲੇ ਤੇ ਰੇਡੀ ਮੈਨੂੰ ਤਕਰੀਬਨ ਹਰ ਜਗ੍ਹਾ ਤੇ ਹੁੰਦਾ ਵਾ 100 ਦੇ ਵਿੱਚੋਂ 5-10% ਹੁੰਦੇ ਆ ਜਿਨ੍ਹਾਂ ਨੂੰ ਕੋਰਪੋਰੇਸ਼ਨ ਨਹੀਂ ਮਨਜ਼ੂਰ ਹੁੰਦੀ ਉਹ ਚਾਹੁੰਦੇ ਆ ਵੀ ਜਿਵੇਂ ਅਸੀਂ ਸਮਾਨ ਬਾਹਰ ਲਾਉਂਨੇ ਆ ਤੇ ਸਾਡਾ ਜਿਵੇਂ ਕਬਜ਼ਾ ਹੁੰਦਾ ਵੀ ਜਿਹੜੇ ਸਾਡੇ ਫੁੱਟਪਾਥ ਹੈਗੇ ਆ ਔਰ ਤਕਰੀਬਨ ਲੋਕ ਕਰਦੇ ਵੀ ਆ ਲੋਕ ਸਾਡੇ ਨਾਲ ਸਹਿਮਤ ਵੀ ਹੈਗੇ ਆ ਕਾਫੀ ਸਾਡਾ ਸਹਿਯੋਗ ਵੀ ਕਰਦੇ ਆ ਔਰ ਤੁਹਾਡੇ ਮਾਧਿਅਮ ਰਾਹੀਂ ਇਹੋ ਹੀ ਚੀਜ਼ਾਂ ਮੈਂ ਮੈਸੇਜ ਲੋਕਾਂ ਨੂੰ ਇਹੋ ਦੇਣਾ ਚਾਹੁੰਦੀ ਆ ਕਿ ਵੱਧ ਤੋਂ ਵੱਧ ਅਸੀਂ ਤੁਹਾਡੇ ਵਾਸਤੇ ਹੀ ਸਾਡੀ ਔਰ ਕਾਰਪੋਰੇਸ਼ਨ ਦੀ ਜਿਹੜੀ ਪੰਜਾਬ ਪੁਲਿਸ ਟ੍ਰੈਫਿਕ ਦੀ ਅੰਮ੍ਰਿਤਸਰ ਦੀ ਜਿਹੜੀ ਟੀਮ ਆ ਔਰ ਕਾਰਪੋਰੇਸ਼ਨ ਅੰਮ੍ਰਿਤਸਰ ਦੀ ਟੀਮ ਆ ਸਾਰੇ ਵਾਸਤੇ ਇਸੇ ਕਰਕੇ ਲੱਗੀ ਹੋਈ ਆ ਕਿ ਤੁਸੀਂ ਕਿਸੇ ਵੀ ਸੜਕ ਤੇ ਜਾਮ ਨਾ ਹੋਵੇ ਔਰ ਇਹਦੇ ਨਾਲ ਮੇਰਾ ਇੱਕ ਹੋਰ ਵੀ ਮੈਸੇਜ ਆ ਸਾਰਿਆਂ ਨੂੰ ਇੱਕੋ ਚੀਜ਼ ਆ ਕਿ ਆਪਣੇ ਲਾਗੇ ਡਸਟਬਿਨ ਜ਼ਰੂਰ ਰੱਖਣ ਤਾਂ ਉਹ ਜਿੰਨਾ ਵੀ ਗੰਦਗੀ ਆ ਹੁਣ ਕਾਫੀ ਰੇਡੀਆਂ ਵੇਖੀਆਂ ਸੀ ਜਿਵੇਂ ਬਨਾਨਸ ਹੋ ਗਏ ਖਾ ਕੇ ਛਿਲਕੇ ਉੱਥੇ ਹੀ ਕੋਈ ਵੀ ਜਗਾ ਹੁੰਦੀ ਆ ਬਹੁਤ ਸਾਰੇ ਹੋਟਲ ਵੀ ਆ ਬਹੁਤ ਸਾਰੀਆਂ ਸ਼ਾਪ ਐਵੇਂ ਦੀਆਂ ਹੈਗੀਆਂ ਜਿਹੜਾ ਕੂੜਾ ਕਰਕਟ ਕੱਢ ਕੇ ਬਾਹਰ ਰੋਡ ਤੇ ਸੁੱਟ ਦਿੰਦੇ ਆ ਇਸ ਕਰਕੇ ਪ੍ਰੋਪਰ ਇੱਕ ਡਸਟਬਿਨ ਲਵਾਏ ਜਾਣ ਦੁਕਾਨਦਾਰਾਂ ਦੇ ਔਰ ਆਪਣਾ ਜਿਹੜਾ ਪੋਲੀਥੀਨ ਲਾ ਕੇ ਉਹਦੇ ਵਿੱਚ ਜਿਹੜੀਆਂ ਆਪਣਾ ਸਮਾਨ ਰੱਖਣ ਜਿਹੜਾ ਵੇਸਟੇਜ ਹੈਗਾ ਉਹ ਜਦੋਂ ਕਾਰਪੋਰੇਸ਼ਨ ਦੀਆਂ ਗੱਡੀਆਂ ਸਵੇਰੇ ਆਉਂਦੀਆਂ ਉਹ ਆਰਮਨਾਲ ਚੁੱਕ ਸਕਣ ਤਾਂ ਨਾ ਜੋ ਇਸ ਤਰ੍ਹਾਂ ਹੱਥਾਂ ਦੇ ਨਾਲ ਉਹਨਾਂ ਨੇ ਵੀ ਵੇਖੋ ਕਰਨਾ ਹੁੰਦਾ ਵਾ ਬਹੁਤ ਸਾਰੇ ਮੈਂ ਜਦੋਂ ਸਵੇਰੇ ਅਸੀਂ ਦੇਖਦੇ ਹਾਂ ਹੱਥਾਂ ਦੇ ਨਾਲ ਹੀ ਉਹ ਲੱਗੇ ਹੁੰਦੇ ਆ ਤੇ ਮੇਰੀ ਬੇਨਤੀ ਆ ਵੀ ਡਸਟਬਿਨ ਲਾਉਣ ਔਰ ਆਪਣੇ ਘਰ ਵਾਂਗੂ ਰੱਖਣ ਕਿਉਂਕਿ ਸਾਰਾ ਦਿਨ ਅਸੀਂ ਇੱਥੇ ਕੰਮ ਕਰਨਾ ਬਾਹਰੀ ਔਰ ਬੰਤ ਤੁਹਾਡੀ ਜਿਹੜੀ ਗੰਦਗੀ ਨੂੰ ਜਿਹੜਾ ਕੰਟਰੋਲ ਕੀਤਾ ਜਾਵੇ ਮੈਂ ਮਗਰ ਜੇਕਰ ਕੋਈ ਡਸਟਬਿਨ ਨਹੀਂ ਲਗਾਉਂਦਾ ਤੇ ਉਹਦੇ ਵਿਰੁੱਧ ਵੀ ਕੋਈ ਕਾਰਵਾਈ ਨਹੀਂ ਨਹੀਂ ਕਾਰਵਾਈ ਨਹੀਂ ਹੋਊਗੀ ਲੋਕਾਂ ਨੂੰ ਇੱਕ ਮੈਸੇਜ ਹੈ ਤੁਹਾਡੇ ਥਰੂ ਔਰ ਜ਼ਰੂਰੀ ਵੀ ਹੈ ਮੈਂ ਬਹੁਤ ساری ਜਗ੍ਹਾ ਤੇ ਵੇਖਿਆ ਆਂ ਇਹ ਛੋਟੇ ਛੋਟੇ ਵੀ ਕਾਰਪੋਰੇਸ਼ਨ ਹੀ ਆਣ ਕੇ ਕਰੂਗੀ ਜਾਂ ਹੋਰ ਕੋਈ ਅਦਾਰਾ ਕਰੂਗਾ ਔਰ ਸਾਡੀ ਵੀ ਜ਼ਿੰਮੇਵਾਰੀ ਬਣਦੀ ਆ ਕਿ ਅਸੀਂ ਆਪਣੇ ਡਸਟਬਿਨ ਲਗਾ ਲਈਏ ਜੇ ਲੱਗੇ ਹੋਏ ਆ ਤੇ ਉਹਦੇ ਵਿੱਚ ਪ੍ਰੋਪਰ ਪਾਲੀਥੀਨ ਦੇ ਵਿੱਚ ਜਿਹੜਾ ਉਹ ਆਪਣਾ ਗਾਰਬੇਜ ਵਗੈਰਾ ਜਿੰਨਾ ਵੀ ਆਪਣਾ ਡਸਟਬਿਨ ਦੇ ਅੰਦਰ ਵਿੱਚ ਪਾਉਣ ਵਾਸਤੇ ਉਹ ਆਪਣੀਆਂ ਚੀਜ਼ਾਂ ਲਾਉਣ ਤਾਂ ਜੋ ਕਿਸੇ ਨੂੰ ਵੀ ਜਦੋਂ ਕੋਈ ਕੰਮ ਵੀ ਕਰਦਾ ਵਾ ਤੇ ਉਹਨੂੰ ਐਵੇਂ ਦਾ ਨਾ ਹੋਵੇ ਆਪਣੇ ਵਰਗੇ ਹੀ ਆ ਨਾ ਹੱਥ ਦੇ ਨਾਲ ਨਾ ਚੁੱਕੇ ਔਰ ਮੇਰੀ ਬੇਨਤੀ ਹੈ ਇਸ ਤੇ ਤੇ ਜਿਤਨਾ ਰੇੜੀਆਂ ਵਾਲੇ ਅਗਰ ਜੇ ਰੇੜੀਆਂ ਨਹੀਂ ਸੇਮ ਡਾਇਰੈਕਸ਼ਨ ਚ ਚਲਾਉਣਗੇ ਫਿਰ ਉਹਦੇ ਫਿਰ ਨਹੀਂ ਲੱਗਣ ਦਵਾਂਗੇ ਫਿਰ ਬਿਲਕੁਲ ਨਹੀਂ ਹੋਊਗਾ ਜੋ ਲੱਗੀਆਂ ਹੋਈਆਂ ਜਿੱਥੇ ਲੱਗੀਆਂ ਇੱਥੇ ਲੱਗੀਆਂ ਰਹਿਣ ਕਾਰਪੋਰੇਸ਼ਨ ਵੀ ਨਾਲ ਆ ਜੇ ਕਿਸੇ ਨੂੰ ਕੋਈ ਜੇ ਕਿਸੇ ਦੁਕਾਨਦਾਰ ਨੂੰ ਵੀ ਕੋਈ ਸ਼ੋਅਊਗਾ ਵੀ ਹਾਂ ਇਹ ਗਲਤ ਕਰਦੇ ਆ ਤੇ ਉਹ ਅਸੀਂ ਬੈਠੇ ਹੋਇਆ ਕਦੀ ਵੀ ਅਣਕੇ ਸਾਡੇ ਨਾਲ ਸਾਡੇ ਜ਼ੋਨ ਚਾਰਜ ਵੀ ਹੈਗੀ ਆ ਕਾਰਪੋਰੇਸ਼ਨ ਵੀ ਹੈਗੀ ਹੈ ਗੱਲ ਕਰ ਸਕਦੇ ਆ ਕੋਈ ਪੱਕੀਆਂ ਜਗ੍ਹਾ ਨਹੀਂ ਦਿੱਤੀਆਂ ਹੋ ਕੋਈ ਪ੍ਰੋਬਲਮ ਨਾ ਆਪ। ਹੈਲੋ ਜੀ। ਥੈਂਕ ਯੂ।